ਬਠਿੰਡਾ ਦੇ ਅੰਦਰ ਵੀ ਹੋ ਸਕਦਾ ਸੀ ਮਜੀਠਾ ਸ਼ਰਾਬ ਕਾਂਡ ਜਿਹਾ ਕਾਂਡ, ਜਿੱਥੇ 27 ਵਿਅਕਤੀਆਂ ਦੀ ਉੱਥੇ ਸ਼ਰਾਬ ਪੀ ਕੇ ਹੋਈ ਸੀ ਮੌਤ। SHO ਦੀ ਸੂਝ-ਬੂਝ ਦੇ ਨਾਲ ਬਠਿੰਡਾ ਦੇ ਅੰਦਰ ਵੱਡਾ ਹਾਦਸਾ ਹੋਣ ਤੋਂ ਬਚਿਆ। ਦੱਸ ਦਈਏ ਕਿ ਪਿਛਲੇ ਦਿਨੀਂ ਮਜੀਠਾ ਵਿਖੇ ਕੁਝ ਲੋਕਾਂ ਵੱਲੋਂ ਆਮ ਘਰ ਦੇ ਵਿੱਚੋਂ ਸ਼ਰਾਬ ਲੈ ਕੇ ਪੀਤੀ ਗਈ ਸੀ, ਭਾਵੇਂ ਉਹ ਸ਼ਰਾਬ ਠੇਕੇ ਦੀ ਦੱਸਿਆ ਗਿਆ ਸੀ, ਲੇਕਿਨ ਉਸ ਦੇ ਵਿੱਚ ਕੀ ਕੁਝ ਪਾਇਆ ਹੈ ਇਹ ਉਹਨਾਂ ਵਿਅਕਤੀਆਂ ਨੂੰ ਨਹੀਂ ਪਤਾ ਸੀ ਤੇ ਜਦੋਂ ਉਹਨਾਂ ਵਿਅਕਤੀਆਂ ਵੱਲੋਂ ਸ਼ਰਾਬ ਪੀਤੀ ਗਈ ਤਾਂ ਉੱਥੇ 27 ਵਿਅਕਤੀਆਂ ਦੀ ਮੌਤ ਹੋ ਚੁੱਕੀ ਸੀ, ਜਿਸ ਨੂੰ ਲੈ ਕੇ ਬਠਿੰਡਾ ਦੀ ਊੜੀਆ ਕਲੋਨੀ ਦੇ ਵਿੱਚ ਵੀ ਹੁਣ ਥਾਣਾ ਥਰਮਲ ਦੀ ਪੁਲਿਸ ਪਾਰਟੀ ਵੱਲੋਂ 136 ਬੋਤਲਾਂ ਸ਼ਰਾਬ ਹੈ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਅਗਰ ਤੁਸੀਂ ਸ਼ਰਾਬ ਪੀਣ ਦੇ ਆਦੀ ਹੋ ਤਾਂ ਤੁਸੀਂ ਠੇਕੇ ਤੋਂ ਸ਼ਰਾਬ ਲੈ ਕੇ ਪੀ ਸਕਦੇ ਹੋ। ਜਿਹੜੀ ਸਸਤੇ ਦੇ ਲਾਲਚ ਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਸ਼ਰਾਬ ਲੈ ਕੇ ਪੀਂਦੇ ਹਾਂ ਤਾਂ ਇਸ ਦੇ ਵਿੱਚ ਕੁਝ ਵੀ ਮਿਲਾਇਆ ਹੋ ਸਕਦਾ ਹੈ ਤੇ ਤੁਹਾਡੇ ਨਾਲ ਵੀ ਮਜੀਠਾ ਜਿਹਾ ਕਾਂਡ ਜਿਹੜਾ ਉਹ ਵਰਤ ਸਕਦਾ ਹੈ। ਹੁਣ ਬਠਿੰਡਾ ਦੀ ਊੜੀਆ ਕਲੋਨੀ ਦੇ ਵਿੱਚੋਂ ਇੱਕ ਔਰਤ ਨੂੰ 136 ਇਹ ਸ਼ਰਾਬ ਦੀਆਂ ਬੋਤਲਾਂ ਸਮੇਤ ਗ੍ਰਿਫਤਾਰ ਕੀਤਾ ਹੈ ਤੇ ਇਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਹੁਣ ਇਸ ਦਾ ਥਾਣਾ ਥਰਮਲ ਦੀ ਪੁਲਿਸ ਪਾਰਟੀ ਵੱਲੋਂ ਜਿਹੜਾ ਹੈ ਹੁਣ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਇਸ ਤੋਂ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਇਸ ਤਰ੍ਹਾਂ ਬਣਦਾ ਹੈ ਕਿ ਮਜੀਠਾ ਦੇ ਅੰਦਰ ਜਿਹੜੇ ਵਿਅਕਤੀਆਂ ਦੀ ਮੌਤ ਹੋਈ ਹੈ, ਉਹਨਾਂ ਵੱਲੋਂ ਵੀ ਠੇਕੇ ਦੀ ਸ਼ਰਾਬ ਹੀ ਸੀ ਜਿਹੜੀ ਪੀਤੀ ਗਈ ਸੀ, ਲੇਕਿਨ ਉਹ ਠੇਕੇ ਤੋਂ ਨਾ ਲੈ ਕੇ ਆਮ ਲੋਕਾਂ ਤੋਂ ਸ਼ਰਾਬ ਲੈ ਕੇ ਪੀਤੀ ਗਈ ਸੀ ਅਤੇ ਉਸ ਨੂੰ ਲੈ ਕੇ ਜਿੱਥੇ 27 ਵਿਅਕਤੀਆਂ ਦੀ ਮੌਤ ਹੋ ਚੁੱਕੀ ਸੀ ਤੇ ਹੁਣ ਇੱਥੇ ਵੀ ਇਸ ਤਰ੍ਹਾਂ ਦੀ ਸ਼ਰਾਬ ਜਿਹੜੀ ਉਹ ਹੈ ਸ਼ਰਾਬ ਠੇਕੇ ਦੀ, ਲੇਕਿਨ ਇਸ ਔਰਤ ਵੱਲੋਂ ਆਪਣੇ ਘਰ ਦੇ ਅੰਦਰ 136 ਬੋਤਲਾਂ ਲੈ ਕੇ ਵੇਚੀ ਜਾ ਰਹੀ ਸੀ। ਹੋ ਸਕਦਾ ਕਿ ਇਸ ਵੱਲੋਂ ਵੀ ਕੁਝ ਉਹਦੇ ਵਿੱਚ ਕੁਝ ਮਿਲਾਇਆ ਹੋਵੇ ਤੇ ਹੋ ਸਕਦਾ ਹੈ ਕਿ ਤੁਹਾਡੀ ਵੀ ਇਸ ਤਰ੍ਹਾਂ ਦੀ ਸ਼ਰਾਬ ਪੀਣ ਦੇ ਨਾਲ ਮੌਤ ਹੋ ਜਾਵੇ। ਇਸ ਲਈ ਹੁਣ ਥਾਣਾ ਥਰਮਲ ਦੇ SHO ਦੀ ਸੂਝ-ਬੂਝ ਦੇ ਨਾਲ ਇੱਥੇ ਵੀ ਉਹ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਤੇ ਇੱਕ ਔਰਤ ਨੂੰ 136 ਬੋਤਲਾਂ ਸ਼ਰਾਬ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ, ਕੀ ਮਾਮਲਾ ਹੈ, ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ?
ਮੇਰਾ ਨਾਮ ਜੀ ਇੰਸਪੈਕਟਰ ਸੁਖਵਿੰਦਰ ਸਿੰਘ, SHO thermal. ਮਾਨਯੋਗ SSP ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਤਹਿਤ ਕੱਲ੍ਹ ਸਾਡੀ ਪੁਲਿਸ ਪਾਰਟੀ ਹੌਲਦਾਰ ਅਰੁਣ ਸਿੰਘ ਦੀ ਅਗਵਾਈ ਦੇ ਵਿੱਚ ਗਸ਼ਤ ਕਰ ਰਹੀ ਸੀ ਤਾਂ ਮੁਖਬਰੀ ਮਿਲੀ ਕਿ ਵਨੀਤਾ ਮਹਾਨੰਦਾ, ਪਤਨੀ ਕਾਨੂ ਮਹਾਨੰਦਾ, ਵਾਸੀ ਊੜੀਆ ਕਲੋਨੀ, ਇਹ ਕੋਈ ਠੇਕਾ ਸ਼ਰਾਬ ਦੇਸੀ ਜਿਸ ਦੇ ਘਰ ਪਈ ਹੈ ਤੇ ਗਲਤ ਤਰੀਕੇ ਨਾਲ ਵੇਚੀ ਜਾਂਦੀ ਹੈ, ਤੇ ਜਿਸ ਤੇ ਨਾਲ ਦੀ ਨਾਲ ਰੇਡ ਕੀਤੀ ਗਈ ਤੇ ਜਿਸ ਪਾਸੋਂ 136 ਬੋਤਲਾਂ ਸ਼ਰਾਬ ਠੇਕਾ ਦੇਸੀ, ਜੋ ਮਾਰਕਾ ਪੰਜਾਬ ਰਾਂਝਾ ਸੌਂਫੀ, ਪੰਜਾਬ ਰਸ ਤੇ ਪੰਜਾਬ ਖਾਸਾ ਦੀਆਂ ਬਰਾਮਦ ਹੋਈਆਂ, ਜਿਸ ਤੇ ਮੁਕੱਦਮਾ ਨੰਬਰ 73 ਮਿਤੀ 19/5/25 ਅਧੀਨ ਧਾਰਾ 61 114 ਐਕਸਾਈਜ਼ ਐਕਟ ਦਰਜ ਕੀਤਾ ਗਿਆ।
ਇਹ ਕਿੱਥੋਂ ਲੈ ਕੇ ਆਉਂਦੀ ਸੀ ਸ਼ਰਾਬ ਦੀ ਰਕਮ ਤਾਂ?
ਇਹ ਸਾਡੀ ਤਫਤੀਸ਼ ਚੱਲ ਰਹੀ ਹੈ, ਇਹ ਸਾਰੀ ਇਹਦੀ ਪੁੱਛਗਿੱਛ ਚੱਲ ਰਹੀ ਹੈ।
ਇਹ ਵੀ ਇਹਦੇ ਵਿੱਚ ਇਹਦਾ ਵੀ ਆਪਣਾ ਪਤੀ ਵੀ ਸ਼ਾਮਲ ਹੈ ਕਿ ਇਕੱਲੀ ਇਹ ਕੰਮ ਕਰਦੀ ਸੀ?
ਨਹੀਂ ਨਹੀਂ, ਇੱਕ ਵਾਰੀ ਇਹ ਇਕੱਲੀ ਕਰਦੀ ਸੀ, ਇਹ ਮੰਨਿਆ ਵੀ ਆ ਵੀ ਆਪਦਾ ਪੈਸੇ ਕਮਾਉਣ ਦੀ ਮਾਰੀ ਇਹ ਕਰਦੀ ਸੀ।
ਸਸਤੇ ਰੇਟ ਤੇ ਵਿਕੀ ਸ਼ਰਾਬ ਲੈ ਕੇ?
ਹਾਂ, ਬਿਲਕੁਲ ਸਸਤੇ ਰੇਟ।
ਇਹ ਬਾਹਰੋਂ ਕਿਤੇ ਆਪਾਂ ਹੋਰ ਸਟੇਟ ਤੋਂ ਆਈ ਹੈ ਜਾਂ ਹੋਰ ਜ਼ਿਲ੍ਹੇ ਤੋਂ?
ਨਹੀਂ, ਇਹ ਪੰਜਾਬ ਮਾਰਕਾ ਦੀ ਸ਼ਰਾਬ ਹੈ।
ਹੋਰ ਜ਼ਿਲ੍ਹੇ ਚ ਲੈ ਕੇ ਆਈ ਹੈ?
ਨਹੀਂ, ਪੰਜਾਬ ਮਾਰਕਾ ਦੀ ਹੈ। ਹੋ ਸਕਦਾ ਹੈ ਪ੍ਰੋਪਰ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਕਿੱਥੋਂ ਲੈ ਕੇ ਆਈ ਕੀ।
ਕਿੰਨੇ
ਵੀ ਹੈਗੀ ਬਾਕਸ ਦੇ ਕੋਲ?
ਇਹ 136 ਬੋਤਲਾਂ ਸੀਗੀਆਂ ਜਿਹੜੀਆਂ ਸਾਨੂੰ ਬਰਾਮਦ ਹੋਈਆਂ। ਤਕਰੀਬਨ 8 ਪੇਟੀਆਂ ਸੀਗੀਆਂ ਤੇ ਜਿਵੇਂ ਇੱਕ ਪੇਟੀ ਦੇ ਵਿੱਚ ਵੈਸੇ ਤਾਂ 12 ਬੋਤਲਾਂ ਹੁੰਦੀਆਂ, ਪਰ ਕਈ ਪੇਟੀਆਂ ਦੇ ਸੀ ਵੱਡੀਆਂ ਸੀ, ਉਹਦੇ ਵਿੱਚ 12 ਤੋਂ ਵੱਧ ਬੋਤਲਾਂ ਵੀ ਸੀਗੀਆਂ।
ਪਰ ਮਾਮਲਾ ਕੋਈ ਕਦਮ ਹੋਇਆ?
ਹਾਂਜੀ, ਇਹਦਾ ਕੀਤਾ ਜਾ ਰਿਹਾ।
ਪਹਿਲਾਂ ਵੀ ਇਸ ਤੇ ਕੋਈ ਹੈਗੀ ਹੈ?
ਨਹੀਂ, ਪਹਿਲਾਂ ਇਸ ਤੇ ਕੋਈ ਮੁਕੱਦਮਾ ਦਰਜ ਨਹੀਂ।